ਜੀ ਆਇਆਂ ਨੂੰ ਪਿਆਰੇ ਵਿਦਿਆਰਥੀਓ, ਨੌਵੀਂ ਜਮਾਤ ਦੀ ਵਿਗਿਆਨ ਦੀ ਕਿਤਾਬ ਦਾ ਅਧਿਆਇ 9ਵਾਂ ਗੁਰੂਤਾ ਆਕਰਸ਼ਣ, ਤੇ ਇਸ ਅਧਿਆਇ ਦੇ ਅੰਤ ਵਿੱਚ ਜਿਹੜਾ ਅਭਿਆਸ ਹੈ ਉਹਦਾ ਅਗਲਾ ਸਵਾਲ 17ਵਾਂ ਅਸੀਂ ਇਸ ਵੀਡੀਓ ਵਿੱਚ ਕਰਾਂਗੇ। ਇਹ ਬੱਚਿਓ ਸੰਖਿਆਤਮਕ ਜਾਂ ਗਣਿਤਿਕ ਕਿਸਮ ਦਾ ਸਵਾਲ ਹੈਗਾ ਤੇ ਇਹਨੂੰ ਦੋ ਵਿਧੀਆਂ ਰਾਹੀਂ ਕਰਾਂਗੇ। ਬੜਾ ਹੀ ਵਧੀਆ, ਰੋਚਕ ਤੇ ਮਹੱਤਵਪੂਰਨ ਸਵਾਲ ਹੈਗਾ। ਤੁਸੀਂ ਇਹ ਦੋਨੋਂ ਵਿਧੀਆਂ ਨੂੰ ਬੜੇ ਧਿਆਨ ਦੇ ਨਾਲ ਇਸ ਵੀਡੀਓ ਰਾਹੀਂ ਸਮਝੋ, ਦੇਖੋ ਤੇ ਮਗਰੋਂ ਦੀ ਸਵਾਲ ਨੂੰ ਬਿਨਾਂ ਦੇਖੇ ਆਪਣੇ ਆਪ ਦੋਨੋਂ ਵਿਧੀਆਂ ਰਾਹੀਂ ਕਰਨ ਦਾ ਅਭਿਆਸ ਜ਼ਰੂਰ ਕਰੋ। ਸੋ ਸ਼ੁਰੂ ਕਰੀਏ। ਪਿਆਰੇ ਵਿਦਿਆਰਥੀਓ, ਤੁਹਾਡੀਆਂ ਗਣਿਤ ਅਤੇ ਅੰਗਰੇਜ਼ੀ ਦੀ ਲੋੜਾਂ ਵੀ ਇਸੀ ਚੈਨਲ ਤੋਂ ਪੂਰੀਆਂ ਹੋ ਜਾਣਗੀਆਂ। ਤੁਸੀਂ YouTube ਤੇ ਜਾ ਕੇ ਚਟਸਾਲ ਚੈਨਲ ਨੂੰ ਖੋਲ੍ਹ ਕੇ ਪਲੇਲਿਸਟ ਤੇ ਟੈਪ ਕਰੋ ਤੇ ਸੂਚੀ ਨੂੰ ਸਕਰੋਲ ਕਰੋ ਤੇ ਤੁਹਾਨੂੰ ਉੱਥੇ ਅੰਗਰੇਜ਼ੀ ਦੀਆਂ ਅਤੇ ਮੈਥ ਦੀਆਂ, ਗਣਿਤ ਦੀਆਂ ਕਾਫੀ ਸਾਰੀਆਂ ਪਲੇਲਿਸਟਾਂ ਮਿਲਣਗੀਆਂ, ਜਨਰਲ ਨੌਲੇਜ ਦੀਆਂ ਮਿਲਣਗੀਆਂ, ਹੋਰ ਜਮਾਤਾਂ ਦੀ ਵੀ ਪਲੇਲਿਸਟ ਹੈਗੀਆਂ ਨੇ। ਸੋ ਤੁਸੀਂ ਉਸ ਚੈਨਲ ਨੂੰ ਐਕਸਪਲੋਰ ਕਰਕੇ ਦੇਖੋ, ਤੁਹਾਡੇ ਕੰਮ ਦੇ ਹੋਰ ਬਹੁਤ ਸਾਰੇ ਵਿਸ਼ਿਆਂ ਦੇ ਵੀਡੀਓ ਤੁਹਾਨੂੰ ਮਿਲ ਜਾਣਗੇ। ਆਓ ਦੇਖੀਏ ਬੱਚਿਆਂ ਨੂੰ ਅਗਲਾ ਸਵਾਲ। 17ਵਾਂ ਸਵਾਲ ਕਹਿੰਦੇ ਇੱਕ ਪੱਥਰ 100 ਮੀਟਰ ਉੱਚੀ ਮੀਨਾਰ ਦੀ ਛੱਤ ਤੋਂ ਥੱਲੇ ਸੁੱਟਿਆ ਜਾਂਦਾ ਹੈ। ਇਹ ਬੱਚਿਓ ਮੈਂ ਤਸਵੀਰ ਬਣਾ ਦਿੱਤੀ ਤੁਹਾਡੇ ਲਈ, ਇਹਦੇ ਲਈ ਤਸਵੀਰ ਬਣਾਉਣੀ ਜ਼ਰੂਰੀ ਹੈਗੀ ਹੈ। ਇਹ ਜ਼ਮੀਨ ਹੈਗੀ ਹੈ, ਇਹ ਮੀਨਾਰ ਹੈਗੀ ਹੈ, ਇਹ 100 ਮੀਟਰ ਦੀ ਉੱਚੀ ਮੀਨਾਰ ਹੈ, ਠੀਕ ਹੈ। ਤੇ ਇਹਦੀ ਛੱਤ ਹੈਗੀ ਹੈ, ਛੱਤ ਤੋਂ ਥੱਲੇ ਪੱਥਰ ਸੁੱਟਿਆ ਜਾਂਦਾ ਹੈ, ਠੀਕ ਹੈ। ਅਤੇ ਉਸੇ ਸਮੇਂ ਦੂਜਾ ਪੱਥਰ 25 ਮੀਟਰ ਪ੍ਰਤੀ ਸੈਕਿੰਡ ਵੇਗ ਦੇ ਨਾਲ ਸਿੱਧਾ ਉੱਪਰ ਵੱਲ ਸੁੱਟਿਆ ਜਾਂਦਾ ਹੈ ਤੇ ਇੱਥੋਂ ਦੀ ਇਹ ਪੱਥਰ ਉੱਪਰ ਸੁੱਟਿਆ ਜਾਂਦਾ ਹੈ, ਠੀਕ ਹੈ। ਪਤਾ ਕਰੋ ਦੋਨੋਂ ਪੱਥਰ ਕਦੋਂ ਅਤੇ ਕਿੱਥੇ ਮਿਲਣਗੇ। ਬੜਾ ਹੀ ਰੋਚਕ ਤੇ ਵਧੀਆ ਸਵਾਲ ਹੈ ਬੱਚਿਓ। ਇਹ ਦੇਖੋ, ਇਹ ਛੱਤ ਹੈਗੀ ਹੈ, ਇੱਥੋਂ ਇੱਕ ਪੱਥਰ ਸੁੱਟਿਆ ਗਿਆ, ਉਹ ਇੱਥੇ ਗਿਆ, ਥੱਲੇ ਡਿੱਗਦਾ ਪਿਆ ਤੇ ਉਸੇ ਸਮੇਂ ਇੱਕ ਪੱਥਰ ਉੱਤੇ ਨੂੰ ਸੁੱਟਿਆ ਗਿਆ ਤੇ ਦੋਨੋਂ ਕਿਤੇ ਨਹੀਂ ਮਿਲਣਗੇ। ਤੇ ਅਸੀਂ ਇਹ ਮੰਨ ਲਿਆ ਕਿ ਇਹ ਪੱਥਰ ਇੱਥੇ ਮਿਲਣਗੇ, ਪੱਥਰ ਇੱਥੇ ਮਿਲੇ, ਇਹ ਜਿਹੜੀ ਜਗ੍ਹਾ ਇੱਥੇ ਪੱਥਰ ਮਿਲੇ। ਤੇ ਜਦੋਂ ਪੱਥਰ ਮਿਲੇ ਉਦੋਂ ਤੱਕ ਜਿੰਨਾ ਸਮਾਂ ਇਹਨੂੰ ਇੱਥੋਂ ਦੀ ਇੱਥੇ ਤੱਕ ਲੱਗਿਆ, ਉਨੇ ਹੀ ਸਮਾਂ ਥੱਲੇ ਪੱਥਰ ਨੂੰ ਉੱਪਰ ਤੱਕ ਜਾਣ ਨੂੰ ਲੱਗਿਆ, ਕਿਉਂਕਿ ਇੱਕੋ ਸਮੇਂ ਦੇ ਸ਼ੁਰੂ ਹੋਏ ਨੇ। ਜਿੱਲੇ ਇੱਧਰੋਂ ਸੁੱਟਿਆ ਉਦੋਂ ਹੀ ਥੱਲਿਓਂ ਦੀ ਉੱਪਰ ਨੂੰ ਸੁੱਟਿਆ। ਸੋ ਇੱਕੋ ਵੇਲੇ ਸ਼ੁਰੂ ਹੋਏ ਤੇ ਇੱਕੋ ਥਾਂ ਤੇ ਮਿਲੇ, ਤੇ ਇਹਦਾ ਕਿ ਇੱਥੋਂ ਦੀ ਲੈ ਕੇ ਇੱਥੇ ਤੱਕ, ਇੱਥੋਂ ਦੀ ਲੈ ਕੇ ਇੱਥੇ ਤੱਕ ਇੱਕੋ ਹੀ ਸਮਾਂ ਉਹਨਾਂ ਨੇ ਤੈਅ ਕੀਤਾ ਹੋਣਾ ਹੈ, ਪੱਕੀ ਗੱਲ ਹੈ, ਠੀਕ ਹੈ ਨਾ। ਤੇ ਜਿੰਨੀ ਦੂਰੀ ਇਹਨੇ ਤੈਅ ਕੀਤੀ ਹੋਏਗੀ ਉਹ 100 ਚੋਂ ਘਟਾ ਕੇ ਜਿਹੜੀ ਬਾਕੀ ਬਚਦੀ ਇਹ 'ਚ ਕੀਤੀ ਹੋਏਗੀ, ਤਾਂ ਕਿ ਇਹਦੀ ਦੂਰੀ ਤੇ ਜਮ੍ਹਾਂ ਇਹਦੀ ਦੂਰੀ ਉਹ 100 ਮੀਟਰ ਦੇ ਬਰਾਬਰ ਹੋ ਜਾਏਗੀ। ਇਹ ਗੱਲ ਨੂੰ, ਸਵਾਲ ਨੂੰ ਸਮਝੇ ਬਿਨਾਂ ਇਹ ਸਵਾਲ ਕਰਨਾ ਮੁਮਕਿਨ ਨਹੀਂ ਹੈਗਾ। ਇੱਕ ਤਾਂ ਹੈ ਕਿ ਸਮਾਂ ਇੱਥੋਂ ਦੀ ਲੈ ਕੇ ਇੱਥੇ ਤੱਕ ਤੇ ਇੱਥੋਂ ਦੀ ਲੈ ਕੇ ਇੱਥੇ ਤੱਕ ਇੱਕੋ ਹੀ ਸਮਾਂ ਹੋਏਗਾ, ਕਿਉਂਕਿ ਇੱਕੋ ਸਮੇਂ ਤੇ ਪੱਥਰ ਸੁੱਟਿਆ ਗਿਆ, ਉੱਤੋਂ ਦੀ ਥੱਲੇ ਤੇ ਥੱਲਿਓਂ ਦੀ ਉੱਤੇ, ਤੇ ਇੱਕੋ ਥਾਂ ਤੇ ਮਿਲੇ ਤੇ ਮਿਲ ਗਏ, ਤੇ ਜਦੋਂ ਦੋਨੋਂ ਦੂਰੀਆਂ ਨੂੰ ਜੋੜਾਂਗੇ ਤੇ ਉਹ 100 ਮੀਟਰ ਦੀ ਦੂਰੀ ਬਣ ਜਾਏਗੀ। ਆਓ ਦੇਖੀਏ ਬੱਚਿਆਂ ਨੇ ਸਵਾਲ ਕਿੱਦਾਂ ਕਰਨਾ।
ਸਪਸ਼ਟ ਹੈ ਕਿ ਜਦੋਂ ਦੋਨੋਂ ਪੱਥਰ ਮਿਲਣਗੇ ਉਦੋਂ ਤੱਕ ਉਹਨਾਂ ਨੇ ਆਪਣੀ ਗਤੀ ਦੀ ਆਰੰਭਤਾ ਤੋਂ ਇੱਕੋ ਜਿੰਨਾ ਸਮਾਂ ਲਿਆ ਹੋਵੇਗਾ। ਠੀਕ ਹੈ ਨਾ? ਇਹ ਮੈਂ ਗੱਲ ਤੁਹਾਨੂੰ ਪਹਿਲੇ ਵੀ ਸਮਝਾਈ ਹੈ। ਮੰਨ ਲਓ ਪਹਿਲੇ ਪੱਥਰ ਨੇ ਦੂਰੀ ਤੈਅ ਕੀਤੀ S1, ਮੰਨ ਲਓ ਜਿਹੜਾ ਉੱਪਰ ਵਾਲਾ ਪੱਥਰ ਉੱਪਰੋਂ ਥੱਲੇ ਸੁੱਟਿਆ ਗਿਆ, ਅਤੇ ਦੂਜੇ ਨੇ ਤੈਅ ਕੀਤੀ S2, ਉਹਦੀ ਦੂਰੀ ਦੂਜੀ ਹੈਗੀ ਹੈ। ਸੋ ਇਸ ਤਰ੍ਹਾਂ ਦੋਨੋਂ ਦੂਰੀਆਂ ਦਾ ਜੋੜ 100 ਮੀਟਰ ਦੇ ਬਰਾਬਰ ਹੋਏਗਾ। ਠੀਕ ਹੈ। ਸੋ ਪਹਿਲੇ ਪੱਥਰ ਲਈ ਆਰੰਭਕ ਵੇਗ u ਸਿਫਰ ਹੈਗਾ, ਕਿਉਂਕਿ ਉੱਪਰੋਂ ਦੀ ਸੁੱਟਿਆ ਗਿਆ, ਉਹ ਖੜਾ ਸੀ ਉੱਥੇ, ਮਤਲਬ ਰੁਕਿਆ ਹੋਇਆ ਸੀਗਾ ਤੇ ਪੱਥਰ ਛੱਡਿਆ ਗਿਆ। ਅਤੇ ਗੁਰੂਤਾ ਪ੍ਰਵੇਗ g ਧਨਾਤਮਕ ਹੈ, ਕਿਉਂਕਿ ਪ੍ਰਵੇਗ ਥੱਲੇ ਵਾਲੇ ਪਾਸੇ ਨੂੰ ਆ ਰਿਹਾ, ਜਿਹੜਾ ਗੁਰੂਤਾ ਪ੍ਰਵੇਗ ਹੈ ਉਹ ਥੱਲੇ ਵਾਲੇ ਪਾਸੇ ਨੂੰ ਆਉਂਦਾ ਤੇ ਪੱਥਰ ਵੀ ਥੱਲੇ ਵਾਲੇ ਪਾਸੇ ਆ ਰਿਹਾ, ਸੋ g ਧਨਾਤਮਕ ਹੈਗਾ। ਇਹ ਜਿਹੜੀਆਂ ਨਿੱਕੀਆਂ ਨਿੱਕੀਆਂ ਗੱਲਾਂ ਸਮਝਣੀਆਂ ਬਹੁਤ ਜ਼ਰੂਰੀ ਹੈ, ਜਿਹਦੇ ਨਾਲ ਸਵਾਲ ਇਹ ਹੋਏਗਾ ਠੀਕ ਤਰ੍ਹਾਂ। ਤੇ ਦੂਜੇ ਪੱਥਰ ਲਈ ਆਰੰਭਕ ਵੇਗ, ਕਿਉਂਕਿ ਥੱਲਿਓਂ ਦੀ ਉੱਤੇ ਸੁੱਟਿਆ ਗਿਆ ਤੇ ਉੱਤੇ ਜਾ ਕੇ ਉਹਨੇ ਰੁਕ ਜਾਣਾ ਹੈ ਨਾ, ਕਿਤੇ ਕਿਤੇ ਜਾ ਕੇ ਰੁਕ ਜਾਣਾ। ਤੇ u ਬਰਾਬਰ ਆਰੰਭਕ ਵੇਗ 25 ਮੀਟਰ ਪ੍ਰਤੀ ਸੈਕਿੰਡ ਦੇ ਵੇਗ ਨਾਲ ਸੁੱਟਿਆ ਗਿਆ ਅਤੇ ਉਹਦੇ ਲਈ ਗੁਰੂਤਾ ਪ੍ਰਵੇਗ g ਰਿਣਾਤਮਕ ਹੈ, ਕਿਉਂਕਿ ਉਹ ਉੱਪਰ ਨੂੰ ਜਾ ਰਿਹਾ ਪੱਥਰ ਤੇ ਪ੍ਰਵੇਗ ਥੱਲੜੇ ਪਾਸੇ ਲੱਗ ਰਿਹਾ ਪਿਆ, ਵਿਰੋਧੀ ਦਿਸ਼ਾ। ਸੋ ਇਸ ਕਰਕੇ ਗੁਰੂਤਾ ਪ੍ਰਵੇਗ g ਰਿਣਾਤਮਕ ਹੋਏਗਾ। ਹੁਣ ਪਹਿਲੇ ਪੱਥਰ ਲਈ S1 ਜਮਾ UT ਜਮਾ 0.5 GT ਵਰਗ, ਇਹ ਸੂਤਰ ਹੈਗਾ, ਗਤੀ ਦੇ ਨਿਯਮਾਂ ਵਿੱਚ ਅਸੀਂ ਪੜ੍ਹ ਚੁੱਕੇ ਹਾਂ। ਤਿੰਨ ਨਿਯਮ ਹੈਗੇ ਨੇ, v ਬਰਾਬਰ u ਜਮਾ at, v ਦਾ ਵਰਗ ਘਟਾਓ u ਦਾ ਵਰਗ ਬਰਾਬਰ 2as ਜਾਂ 2gs, ਤੇ ਇੱਕ s ਬਰਾਬਰ ut ਜਮਾ 0.5 at ਵਰਗ ਤੇ ਜਾਂ gt ਵਰਗ। ਠੀਕ ਹੈ। ਸੋ ਅਸੀਂ ਇੱਥੇ g, ਕਿਉਂਕਿ ਪ੍ਰਵੇਗ ਗੁਰੂਤਾ ਪ੍ਰਵੇਗ ਹੈਗਾ, ਇਸ ਕਰਕੇ g ਲੈਂਦੇ ਪਏ ਹਾਂ। ਹੁਣ ਮੁੱਲ ਪਾਵਾਂਗੇ, u ਸਿਫਰ ਹੈਗਾ, t ਨਾਲ ਗੁਣਾ ਕਰਤਾ 0.5 g, ਤੇ t ਸਾਡੇ ਕੋਲ ਨਹੀਂ ਹੈਗਾ, ਅਸੀਂ ਪਤਾ ਕਰਨਾ ਹੈ ਨਾ, g ਦੀ ਵਰਤੋਂ ਹੋਏਗੀ ਨਹੀਂ, ਕੱਟਿਆ ਜਾਏਗਾ ਉਹ ਦੇਖੋ। ਸੋ 0 ਗੁਣਾ t ਬੱਚੋ 0 ਹੋ ਗਿਆ ਤੇ ਇਕੱਲਾ ਬਚ ਗਿਆ 0.5 gt ਵਰਗ। ਇਹ ਸਮੀਕਰਨ ਨੂੰ ਨੰਬਰ ਦਿੱਤਾ 1। ਹੁਣ ਅਤੇ ਦੂਜੇ ਪੱਥਰ ਲਈ S2 ਬਰਾਬਰ ਉਹੀ ਸੂਤਰ ਹੈਗਾ, ਪਰ g ਜਿਹੜਾ ਰਿਣਾਤਮਕ ਹੋ ਜਾਏਗਾ। ਸੋ u ਦਾ ਮੁੱਲ ਪਾਇਆ 25, t ਨਾਲ ਗੁਣਾ ਕੀਤਾ, ਇੱਥੇ ਰਿਣਾਤਮਕ g ਕਰ ਦਿੱਤਾ ਤੇ ਇਹ ਬਣ ਗਿਆ 25t, ਤੇ ਇਹ ਰਿਣਾਤਮਕ ਚਿੰਨ੍ਹ ਬਾਹਰ ਆ ਜਾਏਗਾ, ਰਿਣਾਤਮਕ 0.5 gt ਵਰਗ ਬਰਾਬਰ 25t ਘਟਾਓ 0.5 gt ਦਾ ਵਰਗ। ਠੀਕ ਹੈ ਜੀ। ਤੇ ਇਹਨੂੰ ਨੰਬਰ ਦੇ ਦਿੱਤਾ 2। ਹੁਣ ਬੱਚਿਓ ਇਹ ਧਿਆਨ ਨਾਲ ਰੱਖ ਲਓ, S1 ਬਰਾਬਰ ਆ ਗਿਆ 0.5 gt ਦਾ ਵਰਗ ਤੇ S2 ਆ ਗਿਆ 25t ਘਟਾਓ 0.5 gt ਦਾ ਵਰਗ। ਇਹ ਦੋਨੋਂ ਸਮੀਕਰਨ ਨੂੰ ਅਸੀਂ ਜੋੜਾਂਗੇ ਤੇ ਸਾਡਾ ਜਵਾਬ ਆ ਜਾਏਗਾ। 1 ਅਤੇ 2 ਨੂੰ ਜੋੜ ਕੇ ਸਾਨੂੰ ਪ੍ਰਾਪਤ ਹੁੰਦਾ ਹੈ S1 ਜਮਾ S2 ਬਰਾਬਰ 0.5 gt ਦਾ ਵਰਗ ਜਮਾ 25t ਘਟਾਓ 0.5 gt ਦਾ ਵਰਗ। ਤੇ S1 ਜਮਾ S2 ਕਿੰਨਾ ਹੈ? ਇਹ 100 ਹੈਗਾ। ਠੀਕ ਹੈ ਜੀ। ਤੇ ਇਹ ਬੱਚੇ ਸਾਡੇ ਕੱਟ ਜਾਣਗੇ। ਇਹ ਦੇਖੋ, ਇਹ ਘਟਾਓ ਦਾ ਚਿੰਨ੍ਹ ਹੈਗਾ, ਇਹ ਧਨਾਤਮਕ ਚਿੰਨ੍ਹ ਹੈਗਾ, ਇਹ ਦੋਨੋਂ ਕੱਟ ਜਾਣਗੇ ਤੇ ਸਾਡੇ ਕੋਲ ਕੀ ਬਚਿਆ? 100 ਬਰਾਬਰ 25t, ਤੇ t ਕਿਹਦੇ ਬਰਾਬਰ ਹੋ ਜਾਏਗਾ? ਇਹ 25 ਥੱਲੇ ਆ ਜਾਏਗਾ, 100/25।
25 ਚੌਕਾ 100। ਬੱਚੇ, 25 ਦਾ ਪਹਾੜਾ ਤੁਹਾਨੂੰ ਯਾਦ ਆਉਣਾ ਚਾਹੀਦਾ, ਇਹ ਬੜਾ ਕੰਮ ਆਉਂਦਾ, ਬੜਾ ਤੁਹਾਡਾ ਸਮਾਂ ਬਚਦਾ। ਮੈਂ ਤੁਹਾਨੂੰ ਇੱਕ ਵਾਰ ਦੁਹਰਾ ਵੀ ਦੇਣਾ, 25 ਏਕਮ 25, 25 ਦੂਣਾ 50, 25 ਤੇ 75, 25 ਚੌਕੇ 100, 25 ਪੰਜੇ 125, 25 ਛੇ 150, 25 ਸੱਤੇ 175, 25 ਅੱਠੇ 200, 25 ਨਾਏ 225, 25 ਦਾਮ 250। ਸੋ ਬੜਾ ਹੀ ਸੌਖਾ ਹੈ, ਪਰ ਇਹ ਬੜਾ ਕੰਮ ਆਉਂਦਾ, ਠੀਕ ਹੈ। ਇਹ 4 ਸਕਿੰਟ ਸਾਡਾ 4 ਸਕਿੰਟ ਸਮਾਂ ਲੱਗੇਗਾ। ਹੁਣ S2, S1 ਜਾਂ S2 ਚ ਕੋਈ ਵੀ ਲੈ ਲਓ, S2 ਲੈ ਰਿਹਾ ਮੈਂ। 25T ਘਟਾਓ 0.5 GT ਵਰਗ ਸੀਗਾ। ਹੁਣ ਅਸੀਂ T ਦਾ ਮੁੱਲ ਪਾਵਾਂਗੇ 4 ਦਾ। ਸੋ 25T 25 ਗੁਣਾ 4, 0.5, 10 ਤੇ 4 ਦਾ ਵਰਗ, ਠੀਕ ਹੈ। 25 ਗੁਣਾ 4 100 ਤੇ 0.5 ਨੂੰ ਜਿਹੜੇ 10 ਨਾਲ ਗੁਣਾ ਕੀਤਾ ਗਿਆ ਤਾਂ 5 ਆ ਜਾਏਗਾ, ਤੇ 4 ਚੌਕੇ 16, 5 ਚੌਕੇ 16, 16 ਪੰਜੇ 80, ਠੀਕ ਹੈ। ਸੋ ਇਹ ਕਿੰਨਾ ਹੋ ਗਿਆ? 100 ਘਟਾਓ 80 ਬਰਾਬਰ 20 ਮੀਟਰ। ਤੇ S2 ਕਿਹੜਾ ਬੱਚਿਓ? S2 ਥੱਲੇ ਵਾਲਾ ਸੀਗਾ। ਇਸ ਤਰ੍ਹਾਂ ਦੋਨੋਂ ਪੱਥਰ 4 ਸੈਕਿੰਡ ਬਾਅਦ, 4 ਸੈਕਿੰਡ ਬਾਅਦ 20 ਮੀਟਰ ਦੀ ਉਚਾਈ ਤੇ ਮਿਲਣਗੇ। ਸੋ ਸਾਡਾ ਜਵਾਬ ਆ ਗਿਆ। ਉਹਨਾਂ ਨੇ ਪੁੱਛਿਆ ਜੀ ਕਦੋਂ ਤੇ ਕਿੱਥੇ ਮਿਲਣਗੇ? ਕਦੋਂ ਮੈਨੇ 4 ਸਕਿੰਟ ਬਾਅਦ ਤੇ ਕਿੱਥੇ ਮੈਨੇ 20 ਮੀਟਰ ਦੀ ਉਚਾਈ ਤੇ ਥੱਲਿਓਂ ਦੀ ਜ਼ਮੀਨ ਤੋਂ, ਜਾਂ ਇਹ ਮੀਨਾਰ ਦੀ ਛੱਤ ਤੋਂ 80 ਮੀਟਰ ਥੱਲੇ ਕਹਿ ਲਓ, ਕਿਉਂਕਿ 100 ਚੋਂ 20 ਗਿਆ 80, ਥੱਲਿਓਂ ਦੀ 20 ਮੀਟਰ ਜਾਂ ਉੱਤੋਂ ਦੀ 80 ਮੀਟਰ, ਗੱਲ ਇੱਕੋ ਹੀ ਹੈਗੀ ਹੈ, ਠੀਕ ਹੈ। ਹੁਣ ਇਹਨੂੰ ਦੂਜੀ ਵਿਧੀ ਨਾਲ ਕਰਦੇ ਹਾਂ। ਦੂਜੀ ਵਿਧੀ ਦੇਖੋ, ਹੁਣ ਉਹੀ ਸਵਾਲ ਹੈ। ਹੁਣ ਬੱਚਿਓ ਮੈਂ S1 ਤੇ S2 ਦਾ ਚੱਕਰ ਛੱਡ ਦਿੱਤਾ, ਠੀਕ ਹੈ ਨਾ। ਤੁਸੀਂ ਇਸ ਤਰ੍ਹਾਂ ਵੀ ਕਰ ਸਕਦੇ ਹੋ, ਸਵਾਲ ਬਿਲਕੁਲ ਤਕਰੀਬਨ ਉਹੀ ਤਰੀਕਾ ਹੈ, ਸਿਰਫ ਅਪਰੋਚ ਦਾ ਵੀ ਤੁਹਾਨੂੰ ਰੱਟੇ ਨਾ ਲਾਣੇ ਪੈਣ ਤੇ ਤੁਹਾਨੂੰ ਸਮਝ ਆ ਜਾਏਗੀ ਸਵਾਲ ਨੂੰ ਕਿਸ ਤਰ੍ਹਾਂ ਅਸੀਂ ਦੋ ਦਿਸ਼ਾਵਾਂ ਤੋਂ, ਮਤਲਬ ਕਿ ਦੋ ਪੱਖ ਤੋਂ ਉਹਦੇ ਵੱਲ ਸੋਚ ਕੇ ਅਸੀਂ ਕਰ ਸਕਦੇ ਹਾਂ। ਮਤਲਬ ਕਿ ਇੱਕ ਦੂਰੀ ਮੈਂ ਕਿਹਾ ਇੱਥੇ ਮਿਲਣਗੇ ਪੱਥਰ, ਇੱਥੇ ਮਿਲੇ, ਇੱਥੇ ਪੱਥਰ ਮਿਲੇ ਇਸ ਜਗ੍ਹਾ ਤੇ ਆ ਕੇ। ਸੋ ਕਿੱਥੇ ਮਿਲੇ? ਥੱਲੇ ਦੀ ਉਚਾਈ ਮੈਂ ਮੰਨ ਲਿਆ x ਹੈਗੀ ਹੈ, ਵੀ x ਉਚਾਈ ਤੇ ਮਿਲੇ ਮੰਨ ਲਓ। ਤੇ ਜੇ ਬੱਚੋ ਇਹ x ਹੋਏਗਾ ਤੇ ਇਹ ਦੂਰੀ ਕਿੰਨੀ ਹੋ ਜਾਏਗੀ? 100 ਘਟਾਓ x, ਕਿਉਂਕਿ ਪੂਰੀ ਪੂਰੀ ਉਚਾਈ 100 ਮੀਟਰ ਦੀ ਹੈ। ਤੇ ਜੇ ਮੈਂ ਕਹਾਂ ਉਹ x metre ਦੀ ਉਚਾਈ ਤੇ ਮਿਲੇ, ਤੇ ਇਹਦਾ ਮਤਲਬ ਕਿ ਉੱਪਰੋਂ ਦੀ ਜਿੱਥੇ ਤੱਕ ਮਿਲੇ ਉਹ ਉਚਾਈ ਹੋ ਜਾਏਗੀ 100 ਘਟਾਓ x। ਸੋ S1 S2 ਦਾ ਚੱਕਰ ਕਰਨ ਦੀ ਲੋੜ ਨਹੀਂ, ਅਸੀਂ ਇੱਦਾਂ ਵੀ ਕਰ ਸਕਦੇ ਹਾਂ। ਇਹ ਥੋੜ੍ਹਾ ਉਹ ਤੋਂ ਸੌਖਾ ਹੋ ਜਾਏਗਾ। ਆਓ ਦੇਖੀਏ। ਸਪਸ਼ਟ ਹੈ ਕਿ ਜਦੋਂ ਦੋਨੋਂ ਪੱਥਰ ਮਿਲਣਗੇ ਉਦੋਂ ਤੱਕ ਉਹਨਾਂ ਨੇ ਆਪਣੀ ਗਤੀ ਦੀ ਆਰੰਭਤਾ ਤੋਂ ਇੱਕੋ ਜਿੰਨਾ ਸਮਾਂ ਲਿਆ ਹੋਵੇਗਾ। ਇਹ ਬੁਨਿਆਦੀ ਗੱਲ ਹੈਗੀ ਹੈ। ਮੰਨ ਲਓ ਦੂਜੇ ਪੱਥਰ ਨੇ ਦੂਰੀ ਤੈਅ ਕੀਤੀ ਨਾ, ਮੈਂ ਦੂਜਾ ਪਹਿਲੇ ਲੈ ਰਿਹਾ ਜਿਹੜਾ ਥੱਲੇ ਦੀ ਸੁੱਟਿਆ ਗਿਆ, ਉਹਨੇ ਦੂਰੀ ਤੈਅ ਕੀਤੀ x ਅਤੇ ਪਹਿਲੇ ਨੇ ਤੈਅ ਕੀਤੀ 100 ਘਟਾਓ x। ਕੁਦਰਤੀ ਗੱਲ ਹੈ, ਜਿਹੜੇ ਮਿਲੇ ਨੇ ਜੇ, ਹੈ ਨਾ, ਇੱਕ ਨੇ x ਕੀਤੀ ਤੇ ਦੂਜੇ ਨੇ 100 ਘਟਾਓ x। ਪਹਿਲੇ ਪੱਥਰ ਲਈ u ਬਰਾਬਰ 0 ਮੀਟਰ ਪ੍ਰਤੀ ਸੈਕਿੰਡ ਅਤੇ ਗੁਰੂਤਾ ਪ੍ਰਵੇਗ g ਧਨਾਤਮਕ ਹੈ। ਪਹਿਲਾ ਜਿਹੜਾ ਉੱਤੋਂ ਦੀ ਥੱਲੇ ਸੁੱਟਿਆ ਗਿਆ ਉਹਦਾ ਪ੍ਰਵੇਗ ਥੱਲੇ ਵਾਲੇ ਪਾਸੇ ਹੈਗਾ ਤੇ ਉਹਦਾ ਵੇਗ ਵੀ ਥੱਲੜੀ ਦਿਸ਼ਾ 'ਚ ਹੈਗਾ, ਇੱਕੋ ਦਿਸ਼ਾ 'ਚ ਨੇ ਦੋਨੋਂ। ਦੂਜੇ ਪੱਥਰ ਲਈ u ਬਰਾਬਰ 25 ਮੀਟਰ ਪ੍ਰਤੀ ਸੈਕਿੰਡ ਉੱਪਰ ਨੂੰ ਸੁੱਟਿਆ ਗਿਆ ਪਰ ਪ੍ਰਵੇਗ ਥੱਲੇ ਵੇ ਅਤੇ ਗੁਰੂਤਾ ਪ੍ਰਵੇਗ g ਰਿਣਾਤਮਕ ਹੈ।
ਹੁਣ ਪਹਿਲੇ ਪੱਥਰ ਲਈ ਕਿੰਨਾ ਹੈ ਉਚਾਈ? 100 ਘਟਾਓ x, 100 ਘਟਾਓ x ਬਰਾਬਰ ut ਜਮ੍ਹਾਂ 0.5 gt ਦਾ ਵਰਗ, ਠੀਕ ਹੈ ਨਾ ਬੱਚਿਓ? ਮੈਂ ਹੁਣ ਫਾਰਮੂਲਾ ਸੂਤਰ ਪੂਰਾ ਨਹੀਂ ਲਿਖਿਆ s ਬਰਾਬਰ ut ਜਮ੍ਹਾਂ, ਕਿਉਂਕਿ ਪਹਿਲੇ ਭਾਗ 'ਚ ਅਸੀਂ ਕਰ ਚੁੱਕੇ ਹਾਂ। ਤੁਹਾਡਾ ਸਮਾਂ ਬਚਾਉਣ ਲਈ ਮੈਂ ਸਿੱਧਾ ਇੱਥੇ s ਦੂਰੀ ਲਿਖ ਦਿੱਤੀ ਹੈ, ut ਜਮ੍ਹਾਂ 0.5 gt ਵਰਗ, 0 ਨਾਲ ਗੁਣਾ ਕੀਤਾ ਤੇ ਇਹ ਤੁਹਾਡਾ ਆ ਗਿਆ, ਇਹ ਕੱਟ ਗਿਆ ਤੇ 0.5 gt ਦਾ ਵਰਗ। ਇਹਨੂੰ ਸਮੀਕਰਨ ਨੰਬਰ ਦਿੱਤਾ 1। ਅਤੇ ਦੂਜੇ ਪੱਥਰ ਲਈ x ਦੂਰੀ x ਹੈਗੀ ਹੈ, ਬਰਾਬਰ ut ਜਮ੍ਹਾਂ 0.5 ਘਟਾਓ gt ਦਾ ਵਰਗ। ਸੋ ਇਹ ਬੱਚਿਓ 25 ਨਾਲ ਗੁਣਾ ਕੀਤਾ ਤੇ ਇਹ ਰਿਣਾਤਮਕ ਚਿੰਨ੍ਹ ਬਾਹਰ ਆ ਗਿਆ ਤੇ ਇਹ ਬੱਚਿਓ ਕੀ ਬਣੇ? 25t ਘਟਾਓ 0.5 gt ਵਰਗ, ਉਹੀ ਚੀਜ਼ ਆ ਗਈ। ਇਹ ਸਮੀਕਰਨ ਨੰਬਰ 2। ਫਰਕ ਸਿਰਫ ਇੰਨਾ ਹੈ, ਉੱਥੇ ਸੀ S1 S2 ਦੋਨਾਂ ਨੂੰ ਜੋੜਿਆ ਸੀ, ਹੁਣ x ਤੇ 100 ਘਟਾਓ x ਲਿਆ। 1 ਅਤੇ 2 ਨੂੰ ਜੋੜ ਕੇ ਪ੍ਰਾਪਤ ਹੁੰਦਾ ਹੈ 100 ਘਟਾਓ x ਜਮ੍ਹਾਂ x, ਇਹ ਵਾਲਾ ਤੇ ਇਹ ਵਾਲਾ, 0.5 gt ਵਰਗ ਜਮ੍ਹਾਂ 25t ਘਟਾਓ 0.5 gt ਵਰਗ। ਇਹ ਦੇਖੋ ਬੱਚੇ, ਹੁਣ ਇਹ ਸਾਰੇ ਕੱਟ ਗਏ, ਇਹ ਕੱਟ ਗਿਆ, ਇਹ ਕੱਟ ਗਿਆ ਤੇ x ਵੀ ਕੱਟ ਗਿਆ ਬੱਚਿਓ। ਲਓ ਜੀ, ਠੀਕ ਹੈ ਨਾ? ਤੇ ਇੱਥੇ ਸਾਡੇ ਕੋਲ ਕੀ ਬਚ ਗਿਆ ਬੱਚਿਓ? ਖੱਬੇ ਪਾਸੇ ਇਕੱਲਾ 100 ਬਚ ਗਿਆ ਤੇ ਇੱਥੇ ਇਕੱਲਾ 25t ਬਚ ਗਿਆ। ਹੁਣ ਉਹੀ ਚੀਜ਼ ਆ ਗਈ ਜੋ ਪਹਿਲੇ ਸੀਗੀ। ਸੋ t ਬਰਾਬਰ 100 ਬਟਾ 25, 25 ਚੌਕੇ 100, 4 ਸਕਿੰਟ। ਤੇ ਹੁਣ x ਮੈਂ ਲੈ ਲਿਆ ਦੂਜਾ ਜਿਹੜਾ ਸਮੀਕਰਨ ਸੀਗਾ, ਹਨਾ, 25t ਘਟਾਓ 0.5 gt ਦਾ ਵਰਗ, ਮੁੱਲ ਪਾਇਆ t 4, ਇੱਥੇ 4 ਪਾਇਆ, 25 ਚੌਕੇ 100 ਤੇ 10 ਗੁਣਾ 0.5 ਬਣ ਗਿਆ 5, 4 ਚੌਕੇ 16, 16 ਪੰਜੇ 80, 100 ਚੋਂ 80 ਗਿਆ 20 ਮੀਟਰ। ਇਸ ਤਰ੍ਹਾਂ ਦੋਨੋਂ ਪੱਥਰ 4 ਸੈਕਿੰਡ ਬਾਅਦ 20 ਮੀਟਰ ਦੀ ਉਚਾਈ ਤੇ ਮਿਲਣਗੇ। ਸੋ ਐਸੀ ਬੱਚਿਓ ਬਹੁਤ ਹੀ ਵਧੀਆ ਸਵਾਲ ਤੁਹਾਡਾ 17ਵਾਂ ਜਿਹੜਾ ਅਸੀਂ ਦੋ ਵਿਧੀਆਂ ਰਾਹੀਂ ਕੀਤਾ ਹੈ। ਸੋ ਤੁਸੀਂ ਇਹਦਾ ਅਭਿਆਸ ਦੋਨੋਂ ਵਿਧੀਆਂ ਰਾਹੀਂ ਜ਼ਰੂਰ ਕਰਿਓ। ਜਦ ਤੱਕ ਇਹ ਸਵਾਲ ਨੂੰ ਤੁਸੀਂ ਆਪਣੇ ਆਪ ਨਹੀਂ ਕਰੋਗੇ ਦੋ ਤਿੰਨ ਵਾਰ, ਤਦ ਤੱਕ ਇਹ ਤੁਹਾਨੂੰ ਇਹਦੀ ਸਮਝ ਨਹੀਂ ਪਏਗੀ, ਠੀਕ ਹੈ ਜੀ? ਸੋ ਤੁਸੀਂ ਇਸੇ ਤਰ੍ਹਾਂ ਨੇਮ ਨਾਲ, ਉਤਸ਼ਾਹ ਨਾਲ, ਅਨੁਸ਼ਾਸਨ ਨਾਲ ਆਪਣੀ ਪੜ੍ਹਾਈ ਕਰੀ ਚਲੋ ਤੇ ਅਗਲੇ ਵੀਡੀਓ ਤੱਕ ਲਈ ਰੱਬ ਰਾਖਾ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।